ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਾਜਾਖਾਨਾ ਜਦੋਂ ਆਪਾਂ ਜਾਂਦੇ ਹਾਂ ਤਾਂ ਉਸ ਸੜਕ ਦੇ ਉੱਤੇ, ਹਾਈਵੇ ਦੇ ਉੱਤੇ ਇਹ ਪਹਿਲਾ ਪਿੰਡ ਆਉਂਦਾ। ਕੋਟਕਪੂਰਾ ਸ਼ਹਿਰ ਤੋਂ ਮਸਾਂ 3 ਕਿਲੋਮੀਟਰ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਰੂਟੀਨ 'ਚ ਹੁੰਦੀਆਂ ਵਿਕਰੀ ਵਾਲੀਆਂ। ਅੱਜ ਤਿੰਨ ਨਗ ਦੋਸਤੋ ਵਿਕਾਊ ਹੈ, ਜਿਹਦੇ 'ਚ ਤਿੰਨੇ ਹੀ ਗੱਭਣ ਗਾਵਾਂ ਹੈ। ਰੇਟ ਜਿਹੜੇ ਉਹ ਵੀਡੀਓ ਦੇ ਵਿੱਚ ਹੋਣਗੇ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਤਸੱਲੀ ਆ ਕੇ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ। ਤਿੰਨੇ ਗਾਵਾਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਵਾਂਗੇ। ਸ਼ੁਰੂਆਤ ਕਰਾਂਗੇ ਜਿਹੜੀ ਤਿਆਰ ਗਾਂ ਇਸ ਟਾਈਮ ਹਾਜ਼ਰ ਦਿਸਦੀ ਹੈ ਇਹਦੇ ਤੋਂ, ਉਦੋਂ ਬਾਅਦ ਚ ਦੂਜੀਆਂ ਦੋ ਗਾਵਾਂ ਦਿਖਾਊਂਗਾ। ਉਹ ਬਾਈ ਨੂੰ ਮਿਲਦੇ ਹਾਂ ਤੇ ਗੱਲਬਾਤ ਕਰਦੇ ਹਾਂ ਇਹਦੇ ਬਾਰੇ। ਲਵਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਲਵਪ੍ਰੀਤ, ਅੱਜ ਤਿੰਨ ਗਾਵਾਂ ਆਪਣੇ ਕੋਲ ਬਾਈ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਊਗੀ?
ਇਹ ਦੂਜਾ ਸੂਆ ਬਾਈ, ਮੂੰਹ 6 ਦੰਦ ਦਾ।
ਕਿੰਨੇ ਕੁ ਦਿਨ ਲੈ ਜੂ ਹਜੇ ਸੂਣ ਚ?
ਇਹ 5-4 ਦਿਨ ਹੀ ਲਿਜਾਊਗੀ ਬਾਈ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਲਵਪ੍ਰੀਤ ਬਾਈ?
ਰੇਟ ਬਾਈ ਇਹਦਾ 75,000 ਚ ਮਾਣ ਤਾਣ ਕਰਦਾ।
ਤੋਰ ਦਈਏ ਥੋੜੀ।
ਹਾਂਜੀ।
ਦੋਸਤੋ 75,000 ਤੇ ਉਹਦੇ ਚੋਂ ਵੀ ਥੋੜਾ ਬਹੁਤ ਮਾਣ ਤਾਣ ਬਾਈ ਕਹਿੰਦਾ ਕਰ ਦੂੰਗਾ। ਚੰਗਾ ਹਵਾਨਾ ਦਿਸਦਾ ਹੈ, ਸੋਹਣਾ ਢਾਂਚਾ ਹੈ, ਥਣ ਹੱਥੀਂ ਚਵਾਈ ਵਾਲੇ ਹੈ। ਰੇਟ ਤੁਸੀਂ ਸੁਣ ਲਿਆ, ਜਿਹਨੂੰ ਪਸੰਦ ਆਵੇ ਤਾਂ ਆ ਕੇ ਤੁਸੀਂ ਦੇਖ ਲਓ, ਤਸੱਲੀ ਕਰ ਲਓ ਜੇ। ਅੱਗੇ ਨੂੰ ਥਾਂ ਥੋੜਾ ਬਾਈ ਦਾ ਨੀਵਾਂ, ਉਹਦੇ ਕਰਕੇ ਇਹ ਥੱਲੇ ਨੂੰ ਤੁਰੂਗੀ। ਵੀਡੀਓ ਕਈ ਵਾਰ ਕਲੀਅਰ ਸਮਝ ਨਾ ਆਵੇ ਤਾਂ ਇਸ ਲਈ ਦੱਸ ਦਈਦਾ। ਹਵਾਨਾ ਦੱਸੋ, ਖੜੀ ਰਹਿਣ ਦੇ ਲਵਪ੍ਰੀਤ, ਮਾੜਾ ਰੋਕ ਦੀ ਬਾਈ। ਹਵਾਨਾ ਦੇਖੋ ਕਰਮ ਵਾਲੀ ਦਾ ਦੋਸਤੋ, ਅੱਗੇ ਪੱਖੇ ਚੱਲਦੇ ਆ, ਟਾਲ ਦਾ ਕੰਮ ਆ ਬਾਈ ਦਾ, ਹਰਾ ਪੱਠਾ ਵੀਰ ਮੰਡੀ ਚੋਂ ਲਿਆ ਕੇ ਸੇਲ ਕਰਦਾ ਕੁਤਰ ਕੇ, ਉਹਦੇ ਕਰਕੇ ਪਸ਼ੂ ਡਰਦਾ ਰਹਿੰਦਾ, ਅੱਗੇ ਚੀਜ਼ਾਂ ਉੱਦਾਂ ਖੜੀਆਂ ਹੁੰਦੀਆਂ। ਸੋ ਇਦਾਂ ਦੇ ਥਣ ਦੇ ਹਵਾਨਾ ਤੁਸੀਂ ਦੇਖ ਲਿਆ। ਲਵਪ੍ਰੀਤ ਇੱਥੋਂ ਹੀ ਘੁਮਾ ਲਾ ਬਾਈ। ਸੋ ਜਿਹਨੂੰ ਚੰਗੀ ਲੱਗੇ ਦੋਸਤੋ ਤਾਂ ਦੂਜਾ ਸੂਆ ਸੂੰਦੀ ਹੈ, ਚਮਕ ਚੰਗੀ ਹੈ ਵੈੜ ਦੇ ਵਿੱਚ, ਢਾਂਚਾ ਤੁਹਾਡੇ ਸਾਹਮਣੇ ਹੈ। 75,000 ਇਹਦਾ ਰੇਟ ਹੈ, ਇਹਦੇ ਚ ਹੋਊਗਾ ਮਾਣ ਤਾਣ। ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਕਾਲ ਬਾਈ ਨੂੰ ਕਰ ਸਕਦੇ ਹੋ ਤੁਸੀਂ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਦੋ ਹੋਰ ਗਾਵਾਂ ਬਾਈ ਕੋਲ ਖੜੀਆਂ ਸੀਗੀਆਂ, ਹੈ ਤਾਂ ਕੱਚੀਆਂ ਪਰ ਵੀਡੀਓ 'ਚ ਦਿਖਾ ਦਿੰਨੇ ਆ। 2 ਨੰਬਰ ਤੇ ਗਾਂ ਬਾਈ ਕਿੰਨਵਾਂ ਸੂਆ?
ਇਹ ਬਾਈ ਤੀਜਾ ਸੂਆ ਸੂ ਰਹੀ ਆ, ਫਾਰਮ ਵਾਲੀ ਗਾਂ। ਤੇ ਪਹਿਲੇ ਸੂਏ ਨੇ 25 ਲੀਟਰ ਦੁੱਧ ਦਿੱਤਾ ਤੇ ਦੂਜੇ ਸੂਏ ਨੇ 28 ਲੀਟਰ ਦਿੱਤਾ।
ਠੀਕ ਹੈ। ਹੁਣ ਕਿੰਨਾ ਚਿਰ ਲਊਗੀ?
ਹੁਣ ਇਹ 20 ਤੋਂ 25 ਦਿਨ ਲੈ ਜੂਗੀ ਬਾਈ।
ਅੱਛਾ, ਅੱਜ ਦਾ ਰੇਟ ਇਹਦਾ
ਅੱਜ ਦਾ ਕੱਚੀ ਦਾ ਕੱਚੀ ਦਾ ਰੇਟ ਬਾਈ 70,000 ਰੁਪਏ ਚ ਮਾਣ ਤਾਣ ਕਰਦਾ।
ਤੋਰ ਦੇ। ਸੋ ਦੋਸਤੋ 70, ਓਕੇ, 20 ਦਿਨ ਬਾਕੀ ਹੈ, 70,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦੂੰਗਾ, ਅੱਜ ਦਾ ਰੇਟ ਹੈ।
ਜੇ ਤਿਆਰ ਉਹਦਾ ਰੇਟ ਹੋਰ ਹੋਊਗਾ।
20 ਦਿਨ ਸਾਂਭ ਲਓਗੇ, ਜਿਹੜੇ ਹਿਸਾਬ ਤੇ ਗਾਂ ਦਾ weight ਹੈ, ਲੱਗਦਾ ਹੈ ਵੀ ਇਹ ਕਰਮ ਵਾਲੀ ਉਹ ਸੰਭਾਲ ਦਾ ਮੁੱਲ ਮੋੜ ਜੂਗੀ। ਖੈਰ ਹਰੇਕ ਪੱਖ ਤੋਂ ਤੁਸੀਂ ਦੇਖਣੀ ਹੈ, ਅੱਜ ਪੈਸੇ ਲਾਉਣੇ ਆ, ਰਿਸਕ ਤੁਸੀਂ ਲੈਣਾ, ਤਾਂ ਦੇਖਣਾ ਵੀ ਤੁਸੀਂ ਹੈ। ਸੋ 70,000 ਚੋਂ ਮਾਣ ਤਾਣ ਹੋਊਗਾ। ਦੁੱਧ ਲਾਉਣਾ ਸ਼ੁਰੂ ਕੀਤਾ ਹਜੇ ਗਾਂ ਨੇ, ਹਜੇ ਕੋਈ ਬਹੁਤੀ ਤਿਆਰ ਨਹੀਂ ਹੋਈ, 20 ਦਿਨ ਬਾਕੀ। ਹਵਾਨਾ ਦੇਖ ਲਓ ਇਹਦਾ, ਢਾਂਚਾ ਤੁਸੀਂ ਦੇਖ ਸਕਦੇ ਹੋ।
ਸੋ ਇਹ ਗਾਂ ਦੋਸਤੋ 2 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਸੀ। ਮਿਲਕ ਵੇਨ ਚੰਗੀ ਆਉਂਦੀ ਹੈ। ਬਾਕੀ ਪਿੱਛੋਂ ਹਵਾਨਾ ਤੁਸੀਂ ਦੇਖੋ ਇਹਦਾ। ਥੋੜਾ ਇੱਕ ਗੋਡੇ ਦੇ ਉੱਤੇ ਥੋੜੀ ਸੋਜ ਹੈਗੀ ਹੈ ਇਹਦੇ, ਇਹ ਗਾਵਾਂ ਦੇ ਆਮ ਹੋ ਜਾਂਦੀ ਹੈ ਪੱਕੇ ਥਾਂ ਤੇ ਬਹਿਣ ਨਾਲ ਵੀ। ਇਹ ਤੋਂ ਬਾਅਦ ਚ ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ ਦਿਖਾ ਦਈਏ। ਬਾਈ ਕਿੰਨਵਾਂ ਸੂਆ ਸੂਗੀ ਇਹ?
ਇਹ ਵੀ ਦੂਜਾ ਸੂਆ ਬਾਈ, ਛਿੱਗੀ ਆ ਮੂੰਹ ਇਹ ਵੀ।
ਕਿੰਨੇ ਦਿਨ ਲਊਗੀ?
ਇਹ 15-16 ਦਿਨ ਲੈ ਜੂਗੀ ਇਹ ਵੀ ਬਾਈ।
ਇਹਦਾ ਰੇਟ ਅੱਜ ਦਾ?
ਅੱਜ ਦਾ ਰੇਟ ਇਹਦਾ ਵੀ 70,000 ਚ ਮਾਣ ਤਾਣ ਕਰ ਦਾਂਗੇ।
ਤੋਰ ਦੇ ਬਾਈ, 70 ਚੋਂ ਮਾਣ ਤਾਣ ਇਹਦੇ ਵੀ ਹੋਊਗਾ ਅੱਜ। ਚੰਗੇ ਵਜਨ ਵਾਲੀ ਗਾਂ ਦੱਸੋ, ਹਵਾਨਾ ਇਹਦਾ ਵੀ ਤੁਸੀਂ ਹੁਣ ਦੇਖ ਲਓ, ਹਜੇ 15 ਦਿਨਾਂ ਦੀ ਇਹ ਵੀ ਕੱਚੀ ਹੈ। ਮੋੜ ਲਾ ਬਾਈ। ਹੁਣ ਤੁਸੀਂ ਦੇਖੋ ਥਣ ਹੱਥੀਂ ਚਵਾਈ ਵਾਲੇ ਦੱਸੋ, ਹਵਾਨਾ ਜਦੋਂ ਪੂਰਾ ਭਰ ਗਈ ਉਦੋਂ ਬੜੀ ਸੋਹਣੀ ਤਿਆਰ ਹੋਊਗੀ। ਸੋ ਮਾਣ ਤਾਣ ਹੋਊਗਾ 70 ਦੇ ਵਿੱਚੋਂ। ਜਿਹਨੂੰ ਪਸੰਦ ਆਵੇ ਤਾਂ 2,05,000 ਤਿੰਨਾਂ ਗਾਵਾਂ ਦੀ ਡਿਮਾਂਡ ਬਣਦੀ ਆ, 2,15,000 ਸੌਰੀ, ਤਿੰਨਾਂ ਗਾਵਾਂ ਦੀ ਡਿਮਾਂਡ ਬਣਦੀ ਆ। ਬਾਕੀ ਕੱਲੀ ਕੱਲੀ ਦਾ ਰੇਟ ਦੱਸਿਆ ਹੋਇਆ, ਤੁਸੀਂ ਜਿਹੜਾ ਮਰਜ਼ੀ ਨਗ ਖਰੀਦ ਲਓ, ਉਹਦੀ ਤਸੱਲੀ ਆ ਕੇ ਕਰੋਗੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।